ਇਸ ਟਾਈਮ ਮੈਂ ਖੜ੍ਹਾ ਹਾਂ ਚਾਂਦਪੁਰਾ ਸਾਈਫਨ 'ਤੇ। ਚਾਂਦਪੁਰਾ ਸਾਈਫਨ ਤੁਸੀਂ ਅਕਸਰ ਹੀ ਸੁਣਿਆ ਹੋਵੇਗਾ, ਘੱਗਰ ਦੇ ਵਿੱਚ ਜਿਵੇਂ ਹੀ ਪਾਣੀ ਵੱਧਦਾ ਅਤੇ ਚਾਂਦਪੁਰਾ ਚਰਚਾ ਦੇ ਵਿੱਚ ਰਹਿੰਦਾ ਅਤੇ ਕਈ ਵਾਰੀ ਜਦੋਂ ਹੜ੍ਹਾਂ ਦਾ ਮਾਹੌਲ ਬਣਦਾ ਤਾਂ ਇੱਥੇ ਤਣਾਅਪੂਰਨ ਮਾਹੌਲ ਬਣ ਜਾਂਦਾ ਚਾਂਦਪੁਰਾ ਬੰਨ੍ਹ 'ਤੇ, ਕਿਉਂਕਿ ਪੰਜਾਬ ਅਤੇ ਹਰਿਆਣੇ ਦਾ ਸਰਹੱਦੀ ਖੇਤਰ ਪੈਂਦਾ ਇੱਥੇ। ਅਤੇ ਜੇ ਆਪਾਂ ਅੱਜ ਗੱਲ ਕਰੀਏ ਚਾਂਦਪੁਰਾ ਦੇ ਵਿੱਚ ਪਾਣੀ ਦੀ, ਕੱਲ੍ਹ ਤੋਂ ਲੈ ਕੇ ਕੋਈ ਜ਼ਿਆਦਾ ਨਹੀਂ ਵਧਿਆ। ਚਾਂਦਪੁਰਾ ਸਾਈਫਨ ਗੇਜ ਦੇ ਅਕੋਰਡਿੰਗ 7.5 ਫੁੱਟ ਦੇ ਕਰੀਬ ਪਾਣੀ ਚੱਲ ਰਿਹਾ, 1 ਇੰਚ ਦੇ ਕਰੀਬ ਗੇਜ ਦੇ ਅਕੋਰਡਿੰਗ ਪਾਣੀ ਵਧਿਆ। ਕੋਈ ਜ਼ਿਆਦਾ ਖਤਰੇ ਵਾਲੀ ਗੱਲ ਨਹੀਂ ਹੈ, ਪਾਣੀ ਸਟੇਬਲ ਹੀ ਚੱਲ ਰਿਹਾ ਅਤੇ ਉਮੀਦ ਹੈ ਕਿ ਅਗਲੇ 2-3 ਦਿਨਾਂ ਤੱਕ ਪਾਣੀ ਸਟੇਬਲ ਹੀ ਚੱਲੇਗਾ। ਜਿਹੜਾ ਕੋਈ ਥੋੜ੍ਹਾ ਅੱਧਾ ਅੱਧਾ ਫੁੱਟ ਕਰੀਬ ਪਾਣੀ ਵੱਧਦਾ, ਉਹ ਖੇਤਾਂ ਦਾ ਪਾਣੀ ਆ ਕੇ ਘੱਗਰ ਦੇ ਵਿੱਚ ਮਿਲ ਰਿਹਾ, ਉਸ ਕਰਕੇ ਹੀ ਵੱਧਦਾ। ਚਾਂਦਪੁਰਾ ਸਾਈਫਨ 'ਤੇ ਅੱਜ ਸੁਬਾਹ ਵੀ ਕਾਫੀ ਬਾਰਿਸ਼ ਹੋਈ ਹੈ, ਬਾਰਿਸ਼ ਰੁਕ ਰੁਕ ਕੇ ਹੋ ਰਹੀ ਹੈ, ਤਾਂ ਕਰਕੇ ਹਜੇ ਖਤਰੇ ਦੀ ਫਿਲਹਾਲ ਕੋਈ ਗੱਲ ਨਹੀਂ।